ਧਰਮਵੀਰ ਸਿੰਘ ਨਾਂ ਜੀ। ਮੈਂ ਬੰਡਾਲਾ ਜ਼ੋਨ ਤੋਂ ਜਿੱਤਿਆ ਜੀ, ਬੰਡਾਲਾ ਦੋ ਤੋਂ।
ਤਾਂ ਕਿਸ ਤਰ੍ਹਾਂ ਦਾ ਰਿਹਾ ਲੋਕਾਂ ਦਾ ਹੰਗਾਰਾ ਬਾਈ ਜੀ?
ਬਹੁਤ ਵਧੀਆ ਰਿਹਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਟੀਮ, ਸਰਦਾਰ ਰਣਬੀਰ ਸਿੰਘ ਭੁੱਲਰ ਐਮਐਲਏ ਫਿਰੋਜ਼ਪੁਰ ਔਰ ਸਰਦਾਰ ਕੁਲਦੀਪ ਸਿੰਘ ਭੁੱਲਰ ਔਰ ਜਿੰਨੇ ਵੀ ਮੇਰੇ ਨਾਲ ਭਰਾ ਔਰ ਜਿਨ੍ਹਾਂ ਨੇ ਵੱਧ ਚੜ੍ਹ ਕੇ ਮੇਰਾ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ ਔਰ ਵੱਧ ਚੜ੍ਹ ਕੇ ਮੈਨੂੰ ਵੋਟਾਂ ਪਾ ਕੇ ਜਿਤਾਇਆ, ਮੈਂ ਬੜਾ ਧੰਨਵਾਦੀ ਹਾਂ ਜੀ ਉਹਨਾਂ ਦਾ। ਸਾਢੇ ਤਿੰਨ ਸੌ ਦੀ ਮੇਰੀ ਲੀਡ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਆ ਜੀ ਸਭ ਤੋਂ ਪਹਿਲਾਂ ਸਮੁੱਚੀ ਲੀਡਰਸ਼ਿਪ ਟੀਮ ਦਾ ਔਰ ਜਿੰਨੇ ਵੀ ਮੇਰੇ ਜਿੰਨੇ ਵੀ ਭਰਾ ਔਰ ਰਿਸ਼ਤੇਦਾਰ ਇਸ ਇਲਾਕੇ ਦੇ, ਜਿੰਨੇ ਵੀ ਸੰਗਤ ਨੇ ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ।
ਸਿਆਸੀ ਸਫ਼ਰ ਆਪਣਾ ਪਹਿਲੋਂ ਵੀ ਕੋਈ ਸੀ ਕਿ ਆਮ ਆਦਮੀ ਪਾਰਟੀ ਤੋਂ ਸਿਆਸੀ ਸਫ਼ਰ ਸੀ ਆਪਣਾ ਜੀ?
ਨਹੀਂ, ਸਿਆਸੀ ਸਫ਼ਰ ਇਹ ਆਮ ਆਦਮੀ ਪਾਰਟੀ ਤੋਂ ਸ਼ੁਰੂ ਹੋਇਆ ਜੀ।
ਸ਼ੁਰੂ ਹੋਇਆ, ਠੀਕ ਹੈ।
ਸਰਦਾਰ ਕੁਲਦੀਪ ਸਿੰਘ ਭੁੱਲਰ, ਉਹਨਾਂ ਨੇ ਵੱਧ ਚੜ੍ਹ ਕੇ ਮੇਰਾ ਸਾਥ ਦਿੱਤਾ।
ਹਾਂਜੀ।
ਜਿੱਥੇ ਕਿਤੇ ਵੀ ਉਹਨਾਂ ਦੀ ਲੋੜ ਰਹੀ ਹੈ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਮੇਰਾ ਫੋਨ ਚੱਕ ਕੇ ਕੰਮ ਕੀਤਾ ਔਰ ਜਿੰਨਾ ਵੀ ਪਿੰਡ ਪਿੰਡ ਉਹਨਾਂ ਨੇ ਮੇਰਾ ਸਾਥ ਦਿੱਤਾ ਜੀ, ਬਹੁਤ ਵਧੀਆ। ਇਲਾਕਾ ਨਿਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ ਜ ਕਿ ਉਹਨਾਂ ਨੇ ਅੱਜ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਉਹਨਾਂ ਨੇ ਆਪਦਾ ਫਰਜ਼ ਅਦਾ ਕਰ ਦਿੱਤਾ। ਹੁਣ ਮੇਰਾ ਫਰਜ਼ ਸ਼ੁਰੂ ਹੁੰਦਾ ਕਿ ਮੈਂ ਵੱਧ ਤੋਂ ਵੱਧ ਇਸ ਇਲਾਕੇ ਦਾ ਨਿਵਾਸ ਵਿਕਾਸ ਕਰਾਂ ਔਰ ਜਿਹੜੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ, ਇਸ ਨਸ਼ਿਆਂ ਦੇ ਜਿਹੜਾ ਇਹਨੂੰ ਠੱਲ੍ਹ ਪਾਈ ਜਾਵੇ। ਇਸ ਦੇ ਵਿੱਚ ਮੈਂ ਉਹਨਾਂ ਦੀ ਆਸ 'ਤੇ ਬਿਲਕੁਲ ਖਲਾ ਖਰਾ ਉਤਰਾਂਗਾ ਅਤੇ ਵੱਧ ਤੋਂ ਵੱਧ ਉਹਨਾਂ ਦਾ ਵਿਕਾਸ ਕਰਾਂਗਾ ਔਰ ਆਸ ਤੋਂ ਵੱਧ ਕੰਮ ਕਰਾਂਗੇ।
ਬਾਈ ਜੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਕੋਈ ਚਿਹਰੇ ਆ, ਉਹਨਾਂ ਆਪਣੇ ਪਿੰਡਾਂ ਦੇ ਵਿੱਚ ਹਾਰੇ ਆ, ਉਹਦਾ ਹਾਰਨ ਦਾ ਕਾਰਨ ਕੀ ਹੈ ਬਾਈ ਜੀ?
ਹਾਰ ਦਾ ਕਾਰਨ ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਵੀ ਇੱਕ ਜਿਹੜੀ ਹੁੰਦੀ ਹੈ ਭਰੱਪੀ, ਇਲਾਕੇ ਦੀ ਭਰੱਪੀ ਜ਼ਰੂਰੀ ਹੁੰਦੀ ਆ।
ਹਾਂਜੀ, ਹਾਂਜੀ।
ਔਰ ਦੂਸਰਾ ਮੈਂ ਕਹਿੰਦਾ ਵੀ ਜਿਹੜਾ ਕੰਮ ਵੱਲ ਜੇ ਜਾਈਏ ਤਾਂ ਕੰਮ ਨੂੰ ਸਭ ਤੋਂ ਪਹਿਲ ਦੇਣੀ ਚਾਹੀਦੀ ਆ ਔਰ ਕੰਮ ਹੋ ਵੀ ਰਿਹਾ ਵਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਹੋਏਗਾ ਵੀ, ਠੀਕ ਹੈ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਵੱਧ ਤੋਂ ਵੱਧ ਕੰਮ ਕਰੇਗੀ ਔਰ ਵੱਧ ਤੋਂ ਵੱਧ ਇਹ ਵੋਟਾਂ ਵੱਲ ਹੋਰ ਲੀਡ ਲਏਗੀ। ਨਸ਼ਿਆਂ ਦੇ ਵਿੱਚ ਅੱਜ ਸਾਡਾ ਨੌਜਵਾਨ ਪੀੜ੍ਹੀ ਇੰਨੀ ਧੱਸ ਚੁੱਕੀ ਆ ਕਿ ਉਹਨੂੰ ਬਾਹਰ ਕੱਢਣਾ ਬੜਾ ਔਖਾ ਹੋ ਗਿਆ ਜੀ। ਔਰ ਮੈਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਦੇ ਅੱਗੇ ਇਹੀ ਗੁਹਾਰ ਲਾਵਾਂਗਾ ਕਿ ਨਸ਼ਿਆਂ ਦੇ ਵਿਰੁੱਧ ਲੜਾਈ ਲੜਨ ਦੇ ਵਿੱਚ ਮੇਰਾ ਸਾਥ, ਵੱਧ ਤੋਂ ਵੱਧ ਸਾਥ ਦੇਣ ਔਰ ਮੈਂ ਵੱਧ ਤੋਂ ਵੱਧ ਨਸ਼ੇ ਦੇ ਵਿਰੁੱਧ ਜੰਗ ਆਪਦੀ ਜਿੱਤਾਂ। ਕਿਸਾਨਾਂ ਦੇ ਨਾਲ ਖੜ੍ਹੇ ਹਾਂ ਜੀ, ਸ਼ੁਰੂ ਤੋਂ ਖੜ੍ਹੇ ਹਾਂ ਕਿਸਾਨਾਂ ਦੇ ਨਾਲ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਖੁਦ ਕਿਸਾਨ ਆ ਜੀ ਅਸੀਂ, ਠੀਕ ਹੈ, ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਜਿੱਥੇ ਵੀ ਕਿਸਾਨ ਨੂੰ ਕੋਈ ਮੁਸ਼ਕਲ ਆਏਗੀ, ਸਾਡੀ ਸਰਕਾਰ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਖੜ੍ਹੀ ਹੈ ਜੀ। ਦੂਸਰਾ ਮੁੱਦਾ ਹੈਗਾ ਜੀ ਸਾਡੀਆਂ ਸੜਕਾਂ ਦਾ, ਜਿਹੜੀਆਂ ਅੱਜ ਕੱਲ੍ਹ ਅੱਜ ਦੇ ਦੌਰ ਦੇ ਵਿੱਚ ਸੜਕਾਂ ਬਹੁਤ ਜ਼ਿਆਦਾ ਗੰਭੀਰ ਰੂਪ ਦੇ ਵਿੱਚ ਖਰਾਬ ਹੋ ਚੁੱਕੀਆਂ ਵਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਏਰੀਆ ਹੈ ਉਹ ਹੜ੍ਹ ਪ੍ਰਭਾਵਿਤ ਏਰੀਆ ਹੈ ਔਰ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਗਰੀਬ ਲਾ ਲਓ, ਅਮੀਰ ਲਾ ਲਓ, ਸਭ ਦੀ ਪਹਿਲਾਂ ਤਾਂ ਫਸਲ ਬਰਬਾਦ ਹੋ ਗਈ ਜੀ ਹੜ੍ਹ ਦੇ ਕਾਰਨ, ਔਰ ਦੂਸਰਾ ਜਿਹੜਾ ਉਹਨਾਂ ਦੇ ਮਕਾਨ ਸੀ ਉਹ ਵੀ ਤਰੇੜਾਂ ਪੈ ਚੁੱਕੀਆਂ, ਕਈ ਕਿਸੇ ਗਰੀਬ ਪਰਿਵਾਰ ਕਈ ਉਹਨਾਂ ਦੇ ਘਰ ਜਿਹੜੇ ਸੀ ਉਹ ਮਕਾਨ ਸੀ ਉਹ ਡਿੱਗ ਚੁੱਕੇ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਚਾਹੂੰਗਾ ਕਿ ਸਰਕਾਰ ਔਰ ਜਿਹੜੀ ਪਾਰਟੀ ਆ ਉਹ ਮੈਨੂੰ ਇਹ ਹਿੰਮਤ ਦੇਵੇ ਕਿ ਮੈਂ ਲੋਕਾਂ ਦਾ ਜਿਹੜਾ ਆਪਣੇ ਘਰਾਂ ਦੀ ਉਹਨਾਂ ਦੀ ਜਿਹੜੀ ਹੈਗੀ ਆ ਵੀ ਉਸਾਰੀ ਜਾਂ ਉਹ ਰਹਿਣ ਯੋਗ ਉਹਨਾਂ ਨੂੰ ਘਰ ਦੇ ਸਕੀਏ।
ਕੁਝ ਸੋਚਿਆ ਹੋਵੇਗਾ।
ਨੌ ਨੌਜਵਾਨਾਂ ਲਈ ਦੇਖੋ ਜੀ, ਸਰਕਾਰ ਭਗਵੰਤ ਮਾਨ ਸਰਕਾਰ ਜਿਹੜੀ ਉਹ ਪਹਿਲਾਂ ਹੀ ਤੁਸੀਂ ਦੇਖਿਆ ਹੋਣਾ ਕਿ ਬਹੁਤ ਜ਼ਿਆਦਾ ਜਿਹੜੀਆਂ ਨੌਕਰੀਆਂ ਹੈ ਉਹ ਹੁਣ ਚੁ ਕੱਢ ਚੁੱਕੀ ਹੈਗੀ ਆ। ਔਰ ਮੈਂ ਤਾਂ ਇਹੀ ਵੱਧ ਤੋਂ ਵੱਧ ਅਪੀਲ ਨੌਜਵਾਨਾਂ ਨੂੰ ਕਰਦਾ ਕਿ ਵੱਧ ਤੋਂ ਵੱਧ ਆਪਣੇ ਜਿਹੜੇ ਵੀ ਸਾਡੇ ਹੈਗੇ ਆ ਮੈਟ੍ਰਿਕ ਪਾਸ ਆ ਜਾਂ ਪਲੱਸ ਟੂ ਪਾਸ ਆ, ਉਹ ਨੌਜਵਾਨ ਵੱਧ ਤੋਂ ਵੱਧ ਆਪਣਾ ਇਹ ਫੋਰਮ ਅਪਲਾਈ ਕਰਨ ਔਰ ਵੱਧ ਤੋਂ ਵੱਧ ਜਿਹੜੀਆਂ ਇਹ ਨੌਕਰੀਆਂ ਸਰਕਾਰ ਦੇ ਰਹੀ ਹੈ ਇਸ ਟਾਈਮ।
ਲਾਸਟ 'ਤੇ ਆਪਣੇ ਵੋਟਰਾਂ ਨੂੰ ਕੀ ਅੰਤਿਮ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਵੋਟਰਾਂ ਨੂੰ ਇਹੀ ਸੰਦੇਹਾ ਹੈ ਜੀ ਮੇਰੇ ਵੱਲੋਂ ਕਿ ਜਿਨ੍ਹਾਂ ਪ ਵੀਰਾਂ ਨੇ ਔਰ ਭਰਾਵਾਂ ਨੇ, ਜਿੰਨੀ ਵੀ ਸਮੂਹ ਸੰਗਤ ਨੇ ਮੇਰਾ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਿੱਤਾ ਹੈ, ਉਹਨਾਂ ਨੂੰ ਇਹੀ ਹੈ ਕਿ ਉਹਨਾਂ ਦੇ ਵਿਕਾਸ ਦੇ ਵਿੱਚ, ਪਿੰਡਾਂ ਦੇ ਵਿਕਾਸ ਦੇ ਵਿੱਚ ਕੋਈ ਵੀ ਕਮੀ ਨਹੀਂ ਰਹੇਗੀ। ਔਰ ਸਰਦਾਰ ਰਣਬੀਰ ਸਿੰਘ ਭੁੱਲਰ ਔਰ ਕੁਲਦੀਪ ਸਿੰਘ ਭੁੱਲਰ ਮੇਰੇ ਨਾਲ ਖੜ੍ਹੇ ਆ ਜੀ। ਕਿਸੇ ਵੀ ਟਾਈਮ ਕੋਈ ਵੀ ਵੋਟਰ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਹੈ, ਯੋਗ ਮੁਸ਼ਕਿਲ ਹੈ, ਤਾਂ ਉਹਦਾ ਹੱਲ ਕੀਤਾ ਜਾਏਗਾ।
ਮੈਂ ਜੀ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਰਾ, ਜ਼ਿਲ੍ਹਾ ਫਿਰੋਜ਼ਪੁਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ Sadi Dharti Sade Lok ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਹਰ ਥਾਂ ਜਿਹੜਾ ਸਾਡਾ ਸਾਥ ਦਿੰਦੇ ਰਹੇ ਆ, ਹੜ੍ਹਾਂ ਦੇ ਵਿੱਚ ਵੀ ਸਾਡਾ ਸਾਥ ਦਿੱਤਾ ਵਾ ਅਤੇ ਅੱਜ ਵੀ ਜਿਹੜਾ ਸਾਡੇ ਕੋਲ ਪਹੁੰਚੇ ਨੇ। ਉਸ ਤੋਂ ਇਲਾਵਾ ਜਿਹੜੇ ਵੀ ਵੀਰਾਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਸਾਡੇ ਬਜ਼ੁਰਗਾਂ ਨੇ ਇਸ ਬੱਚੇ ਨੂੰ ਵੋਟਾਂ ਪਾ ਕੇ ਜਿਤਾਇਆ ਵਾ, ਉਹਨਾਂ ਸਾਰਿਆਂ ਦਾ ਕੋਟੀ ਕੋਟ ਧੰਨਵਾਦ। ਅਤੇ ਮੈਂ ਇੱਕ ਸਾਰੀਆਂ ਹੀ ਪਾਰਟੀਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਚੰਗਾ ਵਰਕਰ, ਚੰਗਾ ਮਿਹਨਤੀ ਜਿਹੜਾ ਵਰਕਰ ਆ, ਉਹਨੂੰ ਚੁਣੋ ਅਤੇ ਉਹਨੂੰ ਅਗਾੜੀ ਕਰੋ। ਇਹ ਜਿਹੜਾ ਬੰਦਾ ਵਾ ਧਰਮਪ੍ਰੀਤ ਸਿੰਘ, ਇਹ ਬਹੁਤ ਮਿਹਨਤੀ ਵਰਕਰ ਕਰਕੇ ਅਤੇ ਸਾਰੇ ਲੋਕਾਂ ਦੇ ਨਾਲ ਪਿਆਰ, ਨੌਜਵਾਨਾਂ ਦੇ ਨਾਲ ਬੜਾ ਪਿਆਰ, ਬਜ਼ੁਰਗਾਂ ਦੇ ਨਾਲ ਬਹੁਤ ਪਿਆਰ, ਮਾਤਾਵਾਂ ਦੇ ਨਾਲ ਪ ਪਿਆਰ, ਬੱਚਿਆਂ ਦੇ ਨਾਲ ਪਿਆਰ। ਅਤੇ ਇਹਦਾ ਪਿਆਰ ਨੂੰ ਵੇਖਦੇ ਹੋਏ ਕਿਸੇ ਵੀ ਪਾਰਟੀ ਨੇ ਆਪਣੀ ਪਾਰਟੀ ਨੂੰ ਤੋਂ ਉੱਪਰ ਉੱਠ ਕੇ ਇਸ ਬੰਦੇ ਦੀ, ਧਰਮਪ੍ਰੀਤ ਦੀ ਮਦਦ ਕੀਤੀ ਆ। ਉਹਨਾਂ ਨੇ ਕਿਹਾ ਵੀ ਪਾਰਟੀ ਆਪਣੇ ਥਾਂ ਰਵਾਂਗੇ ਅਸੀਂ ਪਾਰਟੀ ਨਾਲ ਹੀ, ਪਰ ਇਹਦੇ ਪਿਆਰ ਦੇ ਨੂੰ ਪਿਆਰ ਨੂੰ ਜਿਹੜੀਆਂ ਵਾ ਉਹ ਵੋਟਾਂ ਨੂੰ ਪਾ ਕੇ ਅਤੇ ਵੱਡੀ ਲੀਡ ਦੇ ਉੱਤੇ ਜਿਤਾਇਆ ਵਾ ਜੀ। ਇਹ ਬਹੁਤ ਵਧੀਆ ਮਿਹਨਤੀ ਬੰਦੇ ਜੀ, ਇਹਨਾਂ ਨੇ ਪਹਿਲੋਂ ਵੀ ਮਿਹਨਤ ਕੀਤੀ ਆ, ਅੱਗੇ ਵੀ ਇਹਨਾਂ ਦਾ ਨਸ਼ਿਆਂ ਨੂੰ ਦਾ ਲੱਕ ਤੋੜਨ ਵਾਸਤੇ ਬੜਾ ਚੰਗਾ ਰੁਝਾਨ ਆ, ਮਿਹਨਤ ਕਰਦੇ ਰਹੇ ਆ। ਅਤੇ ਅੱਗੇ ਵੀ ਸਾਨੂੰ ਇਤਿਹਾਸ ਆ ਕਿ ਇਹ ਨੌਜਵਾਨ ਚਿਹਰਾ ਵਾ ਅਤੇ ਇਹ ਉਹਨਾਂ ਮਾਵਾਂ ਦੇ ਕੀਰਨੇ ਬਚਾਊਗਾ ਜਿਨ੍ਹਾਂ ਦੇ ਆਪਣਾ ਪੁੱਤਰ ਜਿਹੜੇ ਚਲੇ ਗਏ ਆ। ਇੱਕ ਇੱਕ ਲੋਕਾਂ ਦਾ ਬੱਚਾ ਜੀ ਅੱਜ ਕੱਲ੍ਹ ਇੱਕ ਇੱਕ ਬੇਟਾ ਵਾ ਅਤੇ ਉਹ ਵੀ ਜਦੋਂ ਨਸ਼ੇ ਨਾਲ ਤੁਰ ਜਾਂਦਾ ਵਾ ਅਤੇ ਉਹਨਾਂ ਮਾਵਾਂ ਦੇ, ਉਹਨਾਂ ਭੈਣਾਂ ਦੇ ਕੁਛ ਪੱਲੇ ਨਹੀਂ ਰਹਿੰਦਾ। ਅਤੇ ਸਾਨੂੰ ਇਸ ਬੇਟੇ ਦੇ ਆਸ ਆ ਕਿ ਇਹ ਜਿਹੜੀ ਆਵਾਜ਼ ਆ ਸਾਡੀ ਲੋਕਾਂ ਦੀ ਸਰਕਾਰ ਤੱਕ ਪਹੁੰਚਾਊਗਾ ਅਤੇ ਸਰਕਾਰ ਵੀ ਸਾਡੀ ਮਦਦ ਕਰੂਗੀ। ਅਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਇਹੋ ਜਿਹੇ ਨੌਜਵਾਨਾਂ ਦਾ ਸਾਥ ਦਿਓ ਅਤੇ ਇਲਾਕੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਅੱਗੇ ਸਾਥ ਦਿੱਤਾ ਵਾ, ਇਸੇ ਤਰ੍ਹਾਂ ਅਸੀਂ ਵੱਧ ਤੋਂ ਵੱਧ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ ਅਤੇ ਇਹ ਸਾਨੂੰ ਜਿਹੜਾ ਸਾਡੇ ਬੱਚੇ ਜਿਹੜੇ ਆ ਨਸ਼ਿਆਂ ਤੋਂ ਬਚਾਊਗਾ ਜੀ।